ਹਾਂਜੀ, ਕੀ ਨਾਂ ਜੀ ਤੁਹਾਡਾ?
ਵੀਰ ਜੀ ਆਪਣਾ ਮਤਲਬ ਕਿ ਇੱਥੇ ਆਏ ਅੱਡੇ ਦੇ ਕਰੀਬ ਗਿਆ ਤੇ ਸੱਟਾਂ ਕਾਫੀ।
ਹੁਣ ਰੈਫਰ ਕਿੰਨੇ?
ਮਰੀਜ਼ ਆਏ ਸੀ ਤੇ ਉਹ ਰੈਫਰ ਕਰਤੇ ਆ।
ਕਿਹੜੀ ਜਗ੍ਹਾ ਤੇ ਕੀਤੇ?
ਇਹ ਤਰਨਤਾਰਨ ਸਿਵਲ ਹਸਪਤਾਲ।
ਅੱਛਾ।
ਇਹ ਆਪਣੇ ਵੀ ਵੇਖਿਆ ਤੇ ਫਿਰ ਆਏ ਤੇ ਕਹਿੰਦੇ ਵੀ ਇਸ ਤਰ੍ਹਾਂ ਸੱਟਾਂ ਲੱਗੀਆਂ, ਪਰ ਕਾਫੀ ਆਈ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ?
ਗੁਰਮੇਲ ਸਿੰਘ ਜੀ।
ਕੀ ਗੱਲਬਾਤ ਹੋਈ ਆ ਜਿਹੜਾ ਲੈਂਟਰ ਡਿੱਗਿਆ?
ਇਹ ਸਰ ਉੱਥੇ ਬਾਬਿਆਂ ਦਾ ਲੈਂਟਰ ਪੈ ਰਿਹਾ ਸੀ ਆਪਣੇ, ਤੇ ਸਾਡੇ ਪਿੰਡੋਂ ਇਹਨਾਂ ਦੋ ਮਸ਼ੀਨਾਂ ਸੀ।
ਜੀ।
ਨਾਲ ਮੇਰੇ ਚਾਚੇ ਤਾਏ ਦੇ ਪੁੱਤ ਆ, ਭਰਾ ਮੇਰੇ, ਦੋ ਭਰਾ ਮੇਰੇ, ਉਹਨਾਂ ਦੇ ਸੱਟ ਲੱਗੀ ਆ। ਇੱਕ ਦੇ ਤੇ ਕਾਫੀ ਜ਼ਿਆਦਾ ਹੀ ਲੱਗੀ ਉਹਨੂੰ, ਕੋਈ ਸਾਹ ਦਮ ਘੁੱਟ ਕੇ ਆਉਂਦਾ, ਕੋਈ ਪਸਲੀਆਂ ਪਸਲੀਆਂ ਟੁੱਟ ਗਈਆਂ।
ਲੈਂਟਰ ਪੈ ਰਿਹਾ ਸੀ, ਕਿਹੜੇ ਬਾਬਿਆਂ ਦਾ ਪੈ ਰਿਹਾ ਸੀ?
ਇਹ ਬਾਬਿਆਂ ਦਾ ਨਹੀਂ ਪਤਾ ਜੀ ਯਾਰ, ਸੁਰ ਸਿੰਘ ਦੇ ਪਤਾ ਨਹੀਂ ਬਾਬੇ ਕਿ ਕਿੱਥੋਂ ਬਾਬੇ ਆ, ਬਾਬਿਆਂ ਦਾ ਪਤਾ ਨਹੀਂਗਾ, ਕਿਉਂਕਿ ਮਸ਼ੀਨਾਂ ਸਾਡੀਆਂ ਦੋ ਸਾਡੀਆਂ ਗਈਆਂ ਸੀ ਤੇ ਦੋ ਤਿੰਨ ਮਸ਼ੀਨਾਂ ਉੱਥੋਂ ਚਾਰ ਸੀ ਆਪਣੇ ਭਿੱਖੀਵਿੰਡ ਤੋਂ।
ਹਾਂਜੀ।
ਭਿੱਖੀਵਿੰਡ ਤੋਂ ਮੁੰਡਾ ਉਹ ਦੋ ਕੁ ਜਿਹੜੇ ਜ਼ਿਆਦੇ ਉਹਨਾਂ ਦੇ ਗੰਭੀਰ ਸੱਟਾਂ ਵਾ, ਕਿਉਂਕਿ ਇੱਕ ਉੱਥੋਂ ਮੁੰਡੇ ਦੇ ਇੱਥੋਂ ਆਹ ਗੱਲ ਟੁੱਟ ਗਈ, ਆਹ ਹੱਡੀ ਟੁੱਟ ਗਈ ਆ ਤੇ ਇੱਕ ਆੜਾ ਪੱਟ ਬਾਹਰ ਨਿਕਲ ਗਿਆ। ਤੇ ਸਾਡਾ ਮੁੰਡਾ ਜਿਹੜਾ ਸਾਡਾ ਚਾਚੇ ਦਾ ਪੁੱਤ ਸੁੱਖਾ ਸਿੰਘ, ਉਹਦੇ ਪਸਲੀਆਂ ਦੇ ਵੀ ਦੱਬ ਦੁੱਬ ਜ਼ਿਆਦੀ ਆ ਗਈ, ਕੋਈ ਚੀਜ਼ ਵੱਜੀ ਤੇ ਪਤਾ ਨਹੀਂ ਟੁੱਟ ਗਈਆਂ ਪਸਲੀਆਂ, ਤੇ ਉਹਨੂੰ ਵੀ ਅੱਜ ਸਰਹਾਲੀ ਸਾਹਿਬ ਵਾਲਿਆਂ ਨੇ ਹਸਪਤਾਲ ਨੇ ਉੱਥੇ ਬਾਬਿਆਂ ਨੇ ਭੇਜਤਾ ਬਾਬਿਆਂ ਦੇ ਹਸਪਤਾਲ ਦੇ ਵਿੱਚ। ਤੇ ਇੱਕ ਮੇਰਾ ਭਤੀਜਾ ਨਾਲ, ਉਹਦੇ ਸੱਟ ਵਾਹ ਲੱਗੀ ਹੈ ਲੱਤਾਂ ਦੇ।
ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ ਕਰੀਬ?
ਸੱਟਾਂ ਜੀ ਮੈਂ ਤਾਂ ਥੋੜਾ ਜਿਹਾ ਲੇਟ ਆਇਆ, ਮੇਰੇ ਉਹਨਾਂ ਨੂੰ ਬੰਦੇ ਚਲ ਗਏ ਆ, ਬੰਦੇ 8-10 ਜਣਿਆਂ ਦੇ ਸੱਟਾਂ ਲੱਗੀਆਂ ਵਾ।
ਜ਼ਿਆਦਾ ਹੀ ਹੈ, ਜ਼ਿਆਦਾ।
10 10 10 ਹੈ
40।
ਆ ਤੇ ਸੱਟਾਂ ਵਾਹ ਕਾਫੀ ਜਾਣਿਆ ਤੇ ਕੋ ਵਿੱਚ।
ਹੁਣ ਕਿੱਥੇ ਤਰਨਤਾਰਨ ਦਾਖਲ ਕਰਾਤਾ?
ਹੁਣ ਤਰਨਤਾਰਨ ਹੀ ਬਾਬਿਆਂ ਨੇ ਹਸਪਤਾਲ ਦਾਖਲ ਕਰਾ ਕੁੱਤਿਆ ਵਾ। ਤੇ ਮੇਰਾ ਇੱਕ ਭਰਾ ਸੀ ਮੇਰਾ ਛੋਟਾ ਚਾਚੇ ਦਾ ਪੁੱਤ, ਉਹਨੂੰ ਵੀ ਲੈ ਗਏ ਹੁਣੇ, ਉਹਨਾਂ ਨੇ ਭੇਜ ਦਿੱਤਾ ਵੀ ਉਹਦੇ ਵੀ ਲੱਕ ਦੇ ਵਿੱਚ ਸੱਟ ਕੋਈ ਜ਼ਿਆਦਾ ਹੀ ਆ।
ਹਾਂਜੀ। ਹਾਂਜੀ।
ਤੇ ਇਹਨਾਂ ਨੇ ਉੱਥੇ ਭੇਜ ਦਿੱਤਾ ਵੀ ਉੱਥੇ ਡਾਕਟਰ ਸਾਹਿਬ ਵੀ ਚੰਗੇ ਆ, ਸਾਰੇ ਡਾਕਟਰ ਉੱਥੇ ਹਸਪਤਾਲ ਦੇ ਵਿੱਚ, ਤੇ ਉੱਥੇ ਪਤਾ ਲੱਗ ਜੂਗਾ ਵੀ ਕਿਹਦੇ ਕਿਹਦੇ ਕਿੰਨੀ ਸੱਟ ਆ।
ਠੀਕ ਹੈ ਜੀ।
ਤੇ ਉਸ ਤਰ੍ਹਾਂ ਬਾਬਿਆਂ ਨੇ ਵੀ ਹੈਲਪ ਕੀਤੀ ਹੈ, ਬਾਬਿਆਂ ਨੇ ਗੱਡੀਆਂ ਭੇਜੀਆਂ ਵਾ ਆਪਦੀਆਂ ਵੀ ਦਵਾ ਦਵ ਉੱਥੇ ਲੈ ਕੇ ਜਾਓ। ਤੇ ਕੋਈ ਕੁਦਰਤ ਦੇ ਕੋਈ ਭਾਣਾ ਵਰਤਾਇਆ ਵੀ ਜਿਹੜਾ ਰੋਜ਼ ਮਜ਼ਦੂਰੀ ਕਰਦੇ ਬੰਦੇ, ਰੋਜ਼ ਲੈਂਟਰ ਪੈਂਦੇ ਆ, ਤੇ ਕੋਈ ਚੱਕਰ ਹੀ ਇਹੋ ਜਿਹਾ ਬਣਿਆ ਜਿਹੜਾ ਕੋਈ ਅਕਾਲ ਪੁਰਖ ਵੱਲੋਂ ਕੋਈ ਕੰਮ ਵਿਗੜ ਗਿਆ।
ਕਿਹਦੀ ਗਲਤੀ ਲੱਗਦੀ ਹੈ ਜਿਹੜਾ ਲੈਂਟਰ ਡਿੱਗਿਆ?
ਜੀ, ਲੈਂਟਰ ਦੀ ਤੇ ਉਹ ਉੱਥੇ ਹੁਣ ਜਾਇਆ ਪਤਾ ਲੱਗੂਗਾ, ਇਸ ਤਰ੍ਹਾਂ ਤੇ ਕੋਈ ਸਮਝ ਨਹੀਂ ਲੱਗਦੀ ਵੀ ਕੀ ਗੱਲ ਹੋ ਸਕਦੀ ਹੈ।
ਠੀਕ ਹੈ।
ਇਹ ਤਾਂ ਹੋ ਸਕਦਾ ਗੱਲ ਵੀ ਜਿਹੜੇ ਕੋਈ ਕਾਲਬ ਕੂਲਬ ਕਰਦੇ ਉਹਨਾਂ ਤੋਂ ਕੋਈ ਰਹਿ ਗਈ ਹੋਵੇ ਗੱਲ, ਉਹਨਾਂ ਤੋਂ ਕੋਈ ਗਲਤੀ ਹੋ ਗਈ ਹੋਵੇ ਨਿੱਕੀ ਮੋਟੀ। ਤੇ ਤੁਹਾਨੂੰ ਪਤਾ ਲੈਂਟਰ ਬਹੁਤ ਵੱਡਾ ਇਹ, ਤੇ ਕਿਤੇ ਵੀ ਮਾੜੀ ਮੋਟੀ ਗਲਤੀ ਹੋ ਜਾਂਦੀ ਤੇ ਉਹ ਗਲਤੀ ਨੂੰ ਮੁੜ ਕੇ ਜਿਹੜੀ ਆ ਵੀ ਬਰਦਾਸ਼ਤ ਨਹੀਂ ਹੁੰਦੀ, ਉਹ ਗਲਤੀ ਆ ਜਾਂਦੀ ਸਾਹਮਣੇ। ਉਹ ਇਹ ਕਰਕੇ ਕੋਈ ਤੇ ਇੰਨਾ ਕਹਿੰਦੇ ਇਹਨਾਂ ਦੀ ਇਜਾਜ਼ਤ ਆ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਕਰਮ ਸਿੰਘ ਜੀ।
ਕੀ ਗੱਲਬਾਤ ਹੋਈ ਜਿਹੜਾ ਲੈਂਟਰ ਡਿੱਗਾ?
ਇਹ ਤੇ ਉੱਥੇ ਜੀ ਜਿਹੜੇ ਮੌਜੂਦਾ ਸੀ ਉਹਨਾਂ ਨੂੰ ਪਤਾ ਹੋਊਗਾ, ਅਸੀਂ ਤੇ ਮਗਰ ਆਏ ਇਹਨਾਂ ਦੇ ਬਾਅਦ ਚ, ਜਦੋਂ ਸਾਨੂੰ ਦੱਸਿਆ ਨਾ ਵੀ ਲੈਂਟਰ ਡਿੱਗ ਪਿਆ, ਏਦਾਂ ਸੱਟਾਂ ਲੱਗ ਗਈਆਂ ਵਾ।
ਕਿੰਨੇ ਕੁ ਬੰਦੇ ਸੱਟਾਂ ਲੱਗੀਆਂ?
ਇਹ ਇੱਥੇ ਕੁਛ 10-12 ਜਣੇ ਲਿਆਂਦੇ ਗਏ ਸੀ ਜਿਹੜੇ ਉਹ ਆ, ਤੇ ਕੁਛ ਜਿਹੜੇ ਉੱਥੇ ਜੇ ਵਿੱਚੋਂ ਸਿੱਧੇ ਹਸਪੀਟਲ ਕਰਦੇ ਆ।
ਤੁਹਾਡਾ ਵੀ ਕੋਈ ਪਰਿਵਾਰ ਦਾ ਜੀ ਸੀ?
ਹਾਂਜੀ, ਮੇਰੇ ਤੋਂ ਵੱਡਾ ਭਰਾ ਵਾ ਜੀ।
ਅੱਛਾ ਜੀ।
ਤੇ ਇੱਕ ਮੇਰਾ ਭਤੀਜਾ ਛੋਟਾ ਸਾਡੇ ਤੋਂ, ਸਾਰਿਆਂ ਤੋਂ, ਸਾਡੇ ਵੱਡਾ ਭਰਾ ਸੀ ਤੇ ਉਹਦਾ ਭਤੀਜਾ ਮੁੰਡਾ ਸੀ ਸਾਡਾ ਭਤੀਜਾ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਇਹਦਾ ਤੇ ਇਹਦੇ ਹਿਸਾਬ ਦੀਆਂ ਹੀ ਆ, ਤੇ ਕਈ ਜਿਹੜੇ ਮੁੰਡੇ ਜਿਹੜੇ ਜ਼ਿਆਦੇ ਬੇਹਾਲਤ ਹੋਏ ਆ। ਇੱਕ ਦੇ ਸਾਹ ਨਹੀਂ ਆਉਂਦਾ, ਉਹ ਭਰਾ ਹੀ ਲੱਗਦਾ ਸਾਡਾ, ਉਹ ਚਾਚੇ ਦਾ ਮੁੰਡਾ। ਉਹਦੇ ਪਸਲੀਆਂ ਦੇ ਸੱਟ ਆ, ਉਹ ਸਿਰ 'ਚ ਸੱਟ ਆ, ਤੇ ਉਹਦੀ ਲੱਕ ਦੀ ਆ, ਜਿਹਨੂੰ ਸਾਹ ਨਹੀਂ ਆਉਂਦਾ ਸੀ।
ਕੋਈ ਲੱਗਦੀ ਕਿਸੇ ਦੀ ਅਣਗਹਿਲੀ ਕਰਕੇ ਜਿਹੜਾ ਲੈਂਟਰ ਡਿੱਗਿਆ?
ਇਹ ਜੀ ਹੁਣ ਮਾਲਕ ਹੀ ਜਾਣਦਾ ਵਾ। ਕੁਛ ਆਂਦੇ ਵੀ ਉਹਨਾਂ ਦੀਆਂ ਜਿਹੜੀਆਂ ਬੱਲੀਆਂ ਵਾ, ਇਹ ਗਾਡਰਾਂ ਤੋਂ ਬਿਨਾਂ ਕੀਤੀ, ਖੁੱਡਿਆਂ ਤੋਂ ਬਿਨਾਂ ਸ਼ਟਰਿੰਗ ਜਿਹੜੀ ਵੀ ਬੱਲੀਆਂ ਤੇ ਕੀਤੀ ਸੀ ਇਕੱਲੀ, ਤੇ ਬੱਲੀਆਂ ਦੀ ਕੋਈ ਹਿੱਲ ਜੁੱਲ ਹੋਈ, ਆਸ ਹੋਈ ਆ, ਤੇ ਉਹ ਇੱਕ ਪਾਸੇ ਡਿੱਗਦੀਆਂ ਆਈਆਂ ਤੇ ਇਹਨਾਂ ਦੇ ਇੱਕਦਮ ਹੀ ਇਹਨਾਂ ਨੂੰ ਪਤਾ ਨਹੀਂ ਲੱਗਾ ਕਦੋਂ ਸਾਰਾ ਹੀ ਥੱਲੇ ਡਿੱਗ ਪਿਆ ਵਾ। ਕੁਛ ਥੱਲੇ ਆ ਗਏ ਚੈਨਲ ਵਾਲੀਆਂ।
ਚੈਨਲ ਵਾਲੀਆਂ ਬੱਲੀਆਂ, ਚੈਨਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਜੋ ਸਾਡੇ ਪ੍ਰਸ਼ਾਸਨ ਦੇ ਅਫਸਰ ਸਾਹਿਬਾਨ ਆਏ ਨੇ, ਉਹਨਾਂ ਨੇ ਜੋ ਸਾਨੂੰ ਅਨਾਉਂਸ ਕੀਤਾ ਹੈ ਕਿ ਸਾਰੇ